ਬਠਿੰਡਾ ਦੇ ਵਿੱਚ ਉਸ ਵੇਲੇ ਹੰਗਾਮਾ ਦੇਖਣ ਨੂੰ ਮਿਲਿਆ ਜਦੋਂ ਇੱਥੇ ਦੋ ਨੌਜਵਾਨਾਂ ਨੇ ਸੜਕ ਤੇ ਬੈਠ ਕੇ ਪੰਜਾਬ ਪੁਲਿਸ ਦੀ PCR ਗੱਡੀ ਤੇ ਮੁਲਾਜ਼ਮਾਂ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ। ਆਖਰ ਤੁਸੀਂ ਸੋਚਦੇ ਹੋਵੋਗੇ ਕਿ ਇਹਨਾਂ ਨੌਜਵਾਨਾਂ ਦਾ ਗੁੱਸਾ ਇੰਨਾ ਕਿਉਂ ਭੜਕਿਆ, ਕਿਉਂ ਇਹਨਾਂ ਦੇ ਵੱਲੋਂ ਮੁਲਾਜ਼ਮਾਂ ਦੇ ਖਿਲਾਫ ਅਜਿਹੀ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ, ਜਿਸ ਦਾ ਕਿ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਕੀਤਾ ਗਿਆ। ਪਹਿਲਾਂ ਤੁਹਾਨੂੰ ਵੀਡੀਓ ਦਿਖਾਉਂਦੇ ਹਾਂ ਤੇ ਫਿਰ ਪੂਰੇ ਮਾਮਲੇ ਤੇ ਗੱਲਬਾਤ ਕਰਦੇ ਹਾਂ।
ਦਾਰੂ ਪੀਣੀ ਪੁਲਿਸ ਮਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਦਾਰੂ ਪੀਣੀ ਪੁਲਿਸ ਮਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਪੁਲਿਸ ਮਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਪੁਲਿਸ ਮਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਦਾਰੂ ਪੀਣੀ ਪੁਲਿਸ ਮਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਪੁਲਿਸ ਮਰਦਾਬਾਦ।
ਸਤਿ ਸ਼੍ਰੀ ਅਕਾਲ ਸਰ।
ਸਾਡੇ ਇਹਨਾਂ ਨੇ ਥੱਪੜੇ ਮਾਰੇ, ਮੇਰੀ ਇੱਥੇ ਕੁੱਟਮਾਰ ਹੋਈ ਇਸ ਦੁਕਾਨ ਦੇ ਵਿੱਚ ਵੜ ਕੇ।
ਸਰ ਕਹਿੰਦੇ ਆ ਜਸ਼ਨ ਬੋਲਦਾ ਜੀ।
ਇੱਥੇ PCR ਵਾਲਿਆਂ ਨੇ ਮੇਰੀ ਕੁੱਟਮਾਰ ਕੀਤੀ ਬਿਨਾਂ ਕਿਸੇ ਗੱਲ ਤੋਂ।
ਸਰ ਕਹਿੰਦੇ ਇੱਥੇ ਨਾ ਆਪਣਾ ਭੱਟੀ ਰੋਡ ਤੇ ਜਿਹੜੀ ਚੌਂਕੀ ਬਣੀ ਆ, ਪੁਲਿਸ ਵਾਲਿਆਂ ਨੇ ਕਹਿੰਦੇ ਆ ਆਪਣੀ ਸਰਕਾਰੀ PCR ਦੇ ਵਿੱਚ ਦਾਰੂ ਪੀਂਦੇ ਆ ਜੀ ਔਨ ਡਿਊਟੀ ਮੁਲਾਜ਼ਮ ਦੋ, ਤੇ ਇਹਨਾਂ ਦਾ ਇਹੀ ਧਰਨਾ ਲਾਇਆ ਕਹਿੰਦੇ ਆਪਣਾ ਚੌਂਕੀ ਤੇ, ਤੁਸੀਂ ਕਵਰ ਕਰਨਾ ਤਾਂ ਆ ਸਕਦੇ।
ਮੇਰੀ ਭੈਣ ਦੀ ਸਕੂਟਰੀ ਬੌਂਡ ਕੀਤੀ, ਮੇਰੇ ਭੂਆ ਜੀ ਦਾ ਚਲਾਨ ਕੀਤਾ। ਭੂਆ ਜੀ ਮੇਰੇ ਟੀਚਰ ਲੱਗੇ ਆ, ਗਵਰਨਮੈਂਟ ਟੀਚਰ, ਉਹਨਾਂ ਦੀ ਸਕੂਟਰੀ ਤੇ ਇੱਕ ਨੰਬਰ ਪਲੇਟ ਤੇ ਨੰਬਰ ਨਹੀਂ ਹੈਗਾ ਸੀ, ਉਹਨਾਂ ਦਾ ਚਲਾਨ ਕੱਟਿਆ। ਆ ਮੇਰਾ ਭਰਾ ਹੈ, ਕੱਲਾ ਕੱਲਾ ਕਾਗਜ਼ ਗੱਡੀ ਦਾ ਪੂਰਾ ਹੈਗਾ, ਇਹਦਾ ਚਲਾਨ ਕੱਟਿਆ। ਸਾਰਿਆਂ ਦਾ ਚਲਾਨ ਕੱਟਿਆ ਜਾ ਰਿਹਾ। ਸਾਡੇ ਤਾਂ 751 ਦੇ ਬੱਚੇ ਹੁੰਦੇ ਆ। ਇਹ ਦਾਰੂ ਪੀ ਰਿਹਾ ਗੱਡੀ 'ਚ, ਇਹ ਸਾਰਾ ਕੁਝ ਬਾਹਰ ਵੀ ਸਿੱਟਣਗੇ ਹੁਣ।
ਹਾਂਜੀ।
ਇਹਨਾਂ ਤੇ ਕੋਈ ਕਾਰਵਾਈ ਨਹੀਂ।
ਇਹ ਦੋਨੇ ਡੱਕੇ ਹੋਏ ਆ।
ਕਿਉਂ ਨਹੀਂ?
ਇਹ ਕਹਿੰਦੇ ਆ ਸਰਕਾਰੀ ਗੱਡੀ ਦੇ ਵਿੱਚ ਦਾਰੂ ਪੀ ਰਹੇ ਆ।
ਇਹ ਸਾਰੇ ਇਹਨਾਂ ਦੀ ਦੋਨਾਂ ਦੀ ਦਾਰੂ ਪੀਤੀ ਹੈ ਸਰਕਾਰੀ ਗੱਡੀ 'ਚ। ਇਹ ਦਾਰੂ ਪੀ ਕੇ ਇੱਥੇ ਲੋਕਾਂ ਨੂੰ ਰੋਕਣਗੇ, ਇਹ ਹਰਾਸ ਕਰਨਗੇ।
ਇਹ ਆਮ ਲੋਕਾਂ ਲਈ ਤਾਂ ਕਾਨੂੰਨ ਆ, ਕਹਿੰਦੇ ਆ ਕਿ ਤੁਸੀਂ ਦਾਰੂ ਨਹੀਂ ਪੀ ਸਕਦੇ ਗੱਡੀ 'ਚ, ਤਾਂ ਪਰਚੇ ਹੋਣਗੇ ਤੁਹਾਡੇ ਤੇ।
ਆਮ ਲੋਕ ਦਾਰੂ ਪੀ ਰਹੇ ਆ, 751 ਦੇ ਪਰਚੇ ਹੋ ਰਹੇ ਆ ਸਾਡੇ ਨਾਲ।
ਕਿਉਂ ਪੁਲਿਸ ਤੇ ਕਹਿੰਦੇ ਆ ਪਰਚਾ ਨਹੀਂ ਹੋ ਸਕਦਾ?
ਇਹ ਸਾਨੂੰ ਕਹਿੰਦੇ ਬਣਾ ਲਓ ਵੀਡੀਓ, ਪਾ ਦਿਓ, ਕਰ ਦਿਓ ਕਾਰਵਾਈ।
ਉਹ ਵੀ ਸਰਕਾਰੀ ਔਨ ਡਿਊਟੀ ਪੀ ਰਹੇ ਆ।
ਪੰਜਾਬ ਪੁਲਿਸ ਮਰਦਾਬਾਦ,
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ,
ਪੰਜਾਬ ਪੁਲਿਸ ਮਰਦਾਬਾਦ।
ਸਿਵਲ ਲਾਈਨ ਥਾਣਾ ਦੇ SHO ਨੇ ਇਸ ਮਾਮਲੇ 'ਚ ਦੱਸਿਆ ਹੈ ਕਿ ਵੀਡੀਓ ਵਾਇਰਲ ਦੀ ਜਾਂਚ ਪੜਤਾਲ ਕਰ ਰਹੇ ਹਾਂ, ਕਿਉਂਕਿ ਇਹਨਾਂ ਨੌਜਵਾਨਾਂ ਨੇ PCR ਮੁਲਾਜ਼ਮਾਂ ਦੇ ਉੱਤੇ ਡਿਊਟੀ ਦੌਰਾਨ ਨਸ਼ਾ ਕਰਨ ਦੇ ਇਲਜ਼ਾਮ ਲਗਾਏ ਨੇ ਕਿ ਨਸ਼ਾ ਕਰਕੇ ਇਹਨਾਂ ਦੇ ਵੱਲੋਂ ਡਿਊਟੀ ਕੀਤੀ ਗਈ ਹੈ, ਜਿਹਦੇ ਚੱਲਦੇ ਪੁਲਿਸ ਦੇ ਉੱਚ ਅਧਿਕਾਰੀਆਂ ਨੇ ਕਿਹਾ ਕਿ ਪੁਲਿਸ ਮੁਲਾਜ਼ਮਾਂ ਨੇ ਡਿਊਟੀ ਦੌਰਾਨ ਜੇਕਰ ਸ਼ਰਾਬ ਪੀਤੀ ਹੋਈ ਤਾਂ ਉਸ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ।
ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਵਿੱਚ ਇੱਕ ਵਿਅਕਤੀ ਵੱਲੋਂ PCR ਕਰਮਚਾਰੀਆਂ ਤੇ ਵਹੀਕਲ ਵਿੱਚ ਜਿਹੜਾ ਹੈਗਾ ਸ਼ਰਾਬ ਪੀਣ ਦੇ ਦੋਸ਼ ਲਾਏ ਗਏ ਆ, ਜਿਸ ਨੂੰ ਸਾਡੇ ਵੱਲੋਂ ਜਿਹੜਾ ਹੈਗਾ ਵੈਰੀਫਾਈ ਕੀਤਾ ਜਾ ਰਿਹਾ। ਵੈਰੀਫਾਈ ਕਰਨ ਉਪਰੰਤ ਜੈਸੀ ਸੂਰਤ ਹੋਏਗੀ ਵੈਸੀ ਜਿਹੜੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
ਖੈਰ, ਹੁਣ ਜਾਂਚ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਨੌਜਵਾਨਾਂ ਵੱਲੋਂ ਪੁਲਿਸ ਮੁਲਾਜ਼ਮਾਂ ਦੇ ਉੱਤੇ ਲਗਾਏ ਗਏ ਇਲਜ਼ਾਮਾਂ ਦੇ ਵਿੱਚ ਕਿੰਨੀ ਕੁ ਸੱਚਾਈ ਹੈ ਤੇ ਇਸ ਤੋਂ ਬਾਅਦ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾਂਦੀ ਹੈ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।